ਕਿ ਜੀ ਗੁਰੂ ਨਾਨਕ ਸਾਹਿਬ ਦੀ 550 ਸਾਲਾ ਮਨਾ ਰਹੇ ਆ ਪਰ ਯਾਦ ਰੱਖਿਓ ਜਿਹੜੀ ਪ੍ਰੋਬਲਮ ਆਇ ਤੋ 550 ਸਾਲ ਬੰਦੇ ਦੇ ਅੰਦਰ ਦੀ ਸੀ ਨਾ ਜਿੰਨੀ ਮਰਜੀ ਸਾਇੰਸ ਤਰੱਕੀ ਕੀਤੇ ਅੰਦਰ ਦੀ ਬਿਮਾਰੀ ਅਜੂਤੀ ਗਲੋਤੀ ਹੋਏਗੀ ਅੰਦਰ ਦੀ ਹੋਂਏ ਤਾਂ ਕਾਂਗੇ ਤਾਂ ਪਹਿਲੀਆਂ ਗੱਲਾਂ ਸੰਜੀ ਨਹੀਂ ਮਨ ਉਥੇ ਨਿਕਿਆ ਹੋਇਆ ਮਨ ਦੀ ਗੰਦਗੀ ਉਹੀ ਹੈ ਨਾਮ ਦੀ ਖੇਡਾ ਵੀ ਹੋ ਗਈ ਉਹਨਾਂ ਕਹਿਆ ਮਹਾਰਾਜ ਇਹ ਕਰੀਏ ਕਿ ਮੰਮੀ ਟਿਕਦਾ ਜਿਵੇਂ ਆਪਾਂ ਕਈ ਵਰੀ ਬੜਾ ਸੋਖਾ ਲੋਕ ਹੀ ਪਹਿਲੇ ਭਜਨ ਨੂੰ ਤਿਆਰ ਨਹੀਂ ਦੀ। ਹੁਣ ਕਹਿ ਦੋ ਨਾ ਜੇ ਐਨੇ ਸਾਲ ਹੋ ਗਏ ਨਿਤਨੇਮ ਕਰਦੇ ਆਂ ਕੀ ਖੱਟਿਆ ਲੋਕੋ? ਅਗਲੇ ਸਵੇਰੀ ਕਹਿਣਗੇ ਬਾਬਾ ਜੀ ਨੇ ਕਿਹਾ ਕਾ ਗੁਟਕਾ ਬੰਦ ਕਰੋ ਕੀ ਖੱਟਿਆ? ਨਹੀਂ। ਉੱਥੇ ਮਹਾਰਾਜ ਨੂੰ ਕਹਿੰਦੇ ਮਹਾਰਾਜ ਜਦੋਂ ਅਸੀਂ ਜਪਣੇ ਆਂ, ਜਦੋਂ ਅਸੀਂ ਬਾਣੀ ਪੜ੍ਹਨੇ ਆਂ, ਸੰਗਤ 'ਚ ਬੈਠਨੇ ਆਂ ਅੰਦਰ ਭੁੱਲਦਾ ਹੈ। ਮਹਾਰਾਜ ਕਹਿੰਦੇ ਭੁੱਲਣਾ ਤਾਂ ਸ਼ੁਰੂ ਹੁੰਦਾ ਕੋਈ ਦੂਜਾ ਆ ਗਿਆ ਤਾਂ। ਯਾਦ ਰੱਖ ਦੂਜਾ ਆਉਂਦਾ ਤੇ ਪਹਿਲਾ ਹੁੰਦਾ ਕਿਸੇ ਹੋਰ ਨੇ ਥਾਲ ਰਹੀ ਤਾਂ ਫਿਰ ਜੀ ਕਹਿਣ ਲੱਗੇ ਮਨ ਕੋਈ ਨਹੀਂ ਟਿਕਦਾ ਮਾਰੇ ਕਹਿੰਦੇ ਬਿਮਾਰ ਹੋ ਗਿਆ ਤੇ ਫਿਰ ਕੀ ਕੀਤਾ ਤੁਸੀਂ ਕਹਿਣ ਲੱਗੇ ਛੱਡ ਦਿੱਤਾ ਨਹੀਂ ਬੜੀ ਖੁਸ਼ੀ ਨਾਲ ਕਹੇ ਨੇ ਤੇ ਮੈਂ ਕਹਿੰਨਾ ਮਨ ਲੱਗੇ ਨਾ ਲੱਗੇ ਕੂਕਣਾ ਬੰਦ ਨਾ ਕਰੀ ਤੇਰਾ ਮਨ ਨਹੀਂ ਲੱਗਦਾ ਪਰ ਘਟੂ ਘਟੂ ਦੇਖਦਾ ਤੇ ਪਿਆ ਵਿਚਾਰਾ ਬੇਵਸ ਹੋਇਆ ਫਿਰ ਵੀ ਬੈਠਾ ਉਿੱਤ ਜੇ ਨਾਨਕ ਜੀ ਹੋਏਗਾ ਤਾਂ ਖਸਮ ਨਾਉ ਨਾ ਜਾਈ ਫਿਰ ਕਹਿੰਦੇ ਮਹਾਰਾਜ ਛੱਡ ਦੇ ਤਾਂ ਗੁਰੂ ਸਾਹਿਬ ਕਹਿੰਦੇ ਆ ਸਵਾਰੀ ਕਾਦੀ ਕਰਦੇ ਤੁਸੀਂ ਕਹਿੰਦੇ ਘਰ ਘੋੜੇ ਰੱਖਿਆ ਜੀ ਮਹਾਰਾਜ ਦੇਖੋ ਉਹਨਾਂ ਦੀ ਗੱਲ ਹੀ ਕਹਿੰਦੇ ਆ ਕਹਿੰਦੇ ਘੋੜਾ ਜਦੋਂ ਬਿਮਾਰ ਹੁੰਦਾ ਫਿਰ ਕੀ ਕਰਦੇ ਹੋ ਕਹਿੰਦੇ ਮਹਾਰਾਜ ਮਸਾਲਾ ਦਈਦਾ ਗੁਰੂ ਸਾਹਿਬ ਕਹਿੰਦੇ ਮਸਾਲਾ ਆਪਣੇ ਆਪ ਲੈ ਲੀਂਦਾ ਕਹਿੰਦੇ ਨਹੀਂ ਜੀ ਕਹਿੰਦੇ ਜਦੋਂ ਘੋੜੇ ਨੂੰ ਬਿਮਾਰੀ ਉਹਨੂੰ ਨਹੀਂ ਪਤਾ ਮੈਂ ਬਿਮਾਰ ਹਾਂ ਮਸਾਲਾ ਦੇਓਗੇ ਸਮਝੇਗਾ ਮੇਰਾ ਖੁਸ਼ਮੁਖੀ ਜਦੋਂ ਉਹਦਾ ਮੂੰਹ ਖੋਲ ਕੇ ਘੋੜੇ ਦਾ ਤੇ ਮਸਾਲਾ ਬਿੰਦੇ ਹੁੰਦੇ ਸਨ ਜਾਂ ਤਾਂ ਇੱਕ ਹੁੰਦੀ ਸੀ ਜੀ ਆਪਣੀ ਨਾਲ ਹੁੰਦੀ ਸੀ ਲੱਕੜ ਦੀ ਬਾਸ ਦੀ ਨਾਲ ਵੀ ਨਹੀਂ ਆਣ ਨੂੰ ਪਤਾ ਹੁੰਦਾ ਇੰਜੈਕਸ਼ਨ ਥੋੜਾ ਆਉਂਦੇ ਸਨ ਉਹ ਬਾਸ ਵੀ ਹੁੰਦੀ ਸੀ ਅੱਜ ਕੱਲ੍ਹ ਲੋਹੇ ਦੀ ਵਰਤਦੇ ਆ ਕਈ ਉਸ ਨਾਲ ਦਾ ਜਿਹੜਾ ਮੂੰਹ ਹੁੰਦਾ ਸੀ ਉਹ ਇਸ ਤਰ੍ਹਾਂ ਕੱਟਿਆ ਹੁੰਦਾ ਜਿਵੇਂ ਕਲਮ ਹੁੰਦੀ ਹੈ ਤਿਰਸ਼ਾ ਉਹਦੇ ਵਿੱਚ ਪਾਣਾ ਮਸਾਲਾ ਢੋਲ ਕੇ ਫਿਰ ਕਰਨਾ ਕੀ ਕਿ ਘੋੜੇ ਦਾ ਘੋੜੀ ਦੇ ਮੂੰਹ ਨੂੰ ਮੱਝਾਂ ਨੂੰ ਇਸ ਤਰ੍ਹਾਂ ਦਿੰਦੇ ਨੇ ਉਹਦਾ ਮੂੰਹ ਉੱਚਾ ਚੁੱਕ ਕੇ ਮੂੰਹ ਖੋਲ ਕੇ ਵਿੱਚ ਬਾਹ ਪਾ ਕੇ ਨੱਚੀਂ ਤਰਾ ਅਰਕ ਤੱਕ ਉਹ ਨਾ ਪਾ ਦੇਣੀ ਤੇ ਨਾਲ ਹੀ ਕਿੰਦਸੇ ਦਾ ਕਾਜਾ ਕਰਦੇ ਉਹ ਕਾਜਾ ਦਾ ਮਤਲਬ ਹੁੰਦਾ ਇਹਦਾ ਮੂੰਹ ਘੁੱਟ ਕੇ ਰੱਸੀ ਨਾਲ ਬੰਨ੍ਹ ਦੇ ਉਹ ਤੂੰ ਕੁੱਤਾ ਕਰ ਦਿਓ ਥੱਲੇ ਮੂੰਹ ਹੋਵੇਗਾ ਤੇ ਮਸਾਲਾ ਥੱਲੇ ਸੱਤੇਗਾ ਹੁਣ ਮੂੰਹ ਉੱਚਾ ਪਹਿਲਾਂ ਮਸਾਲਾ ਦਿੱਤਾ ਫਿਰ ਉਹਦਾ ਕਾਜਾ ਕੀਤਾ ਕਾਜਾ ਇਸ ਤਰ੍ਹਾਂ ਵੀ ਕੀਤਾ ਜਾਂਦਾ ਸੀ ਮੂੰਹ ਬੰਨ੍ਹ ਕੇ ਤੇ ਉਹਦੇ ਜਿਹੜੀ ਹੁੰਦੀ ਸੀ ਨਾ ਆਪਣੀ ਜੀ ਕਾਖੀ ਉਹਨੂੰ ਪਿਛਲ ਕਰਿਆਲੇ ਨੂੰ ਖਿੱਚ ਕੇ ਰਸੀਆਂ ਪਿਛਾ ਘੁੱਟ ਕੇ ਨਾ ਬੰਨ੍ਹੇ ਮੂੰਹ ਚਾ ਮਹਾਰਾਜ ਕਹਿੰਦੇ ਆ ਮਸਾਲਾ ਘੋੜਾ ਨਹੀਂ ਲੈਂਦਾ ਉਹਨੂੰ ਪਤਾ ਹੀ ਨਹੀਂ ਵਿਚਾਰੇ ਨੂੰ ਮੈਂ ਬਿਮਾਰ ਖਾਂ ਪਰ ਸਾਨੂੰ ਪਤਾ ਹੈ ਓਨੀ ਦੇਰ ਤੱਕ ਤੁਸੀਂ ਮੂੰਹ ਚੋਂ ਹੱਥ ਨਹੀਂ ਕੱਢਦੇ ਉਹਦਾ ਮੂੰਹ ਥੱਲੇ ਨਹੀਂ ਕਰਦੇ ਜਿੰਨੀ ਦੇਰ ਤੱਕ ਮਸਾਲਾ ਨਾ ਜਾਏ ਆਖਰ ਘੋੜਾ ਥੱਕ ਕੇ ਮਸਾਲਾ ਲੈ ਲੈਂਦਾ ਹੈ ਕਹਿ ਲੱਗੇ ਮਨ ਤਾਂ ਘੋੜੇ ਤੋਂ ਵੱਧ ਚੰਚਲੇ ਓਨੀ ਦੇਰ ਤੱਕ ਬਾਣੀ ਨਾ ਛੱਡਿਓ ਜਿੰਨੀ ਦੇਰ ਤੱਕ ਬੰਦਾ ਬਣ ਕੇ ਟਿਕ ਨਾ ਜਾਏ ਆਪਾਂ ਨਹੀਂ ਥਰਗੜਾ ਘੋੜੇ ਨੂੰ ਦਗਾਦਾ ਹੈ ਮੈਂ ਬੇਨਤੀ ਕਰਾਂਗਾ ਕਿ ਭੁਲਣਾ ਕੀ ਹੈ ਭੁਲਣਾ ਉਦੋਂ ਸ਼ੁਰੂ ਹੁੰਦਾ ਜਦੋਂ ਦੂਜਾ ਕੋਈ ਆ ਜਾਂਦਾ ਹੈ ਇਹ ਇਹ ਫੈਮਿਲੀ ਚ ਸੱਚ ਇਹ ਵੇ ਜਦੋਂ ਬੱਚੇ ਦਾ ਨਾਤਾ ਭਾਪਿਆਂ ਨਾਲ ਕੱਟਦੇ ਯਾ ਦੇਖੋ ਦੀ ਥਾਂ ਕੋਈ ਹੋਰ ਆ ਚੁੱਕਾ ਹੈ ਸੰਸਾਰ ਕਿਸ ਤਰ੍ਹਾਂ ਮਿੱਤਰੋਂ ਮਿੱਤਰ ਨਾਤਾ ਤੋੜਦਾ ਕੋਈ ਹੋਰ ਹੁੰਦਾ ਹੈ ਭੂਲਾ ਦਾ ਲਬਜ਼ੀ ਅਰਥ ਮੈਂ ਬੇਨਤੀ ਕਰਾਂਗਾ ਕਿ ਜਦੋਂ ਸੁਰਤ ਵਿੱਚੋਂ ਉਹ ਭੁੱਲ ਜਾ ਜਿਹਨੂੰ ਜ਼ਬਾਨ ਨਾਲ ਬੋਲਦੇ ਪਏ ਇਹ ਪਹਿਲਾ ਸਟੈਪ ਹੈ ਅੰਦਰਲੀ ਖਵਾਰੀ ਦਾ ਭੁੱਲਣਾ ਹੁਣ ਉਸ ਤੋਂ ਬਾਅਦ ਕੀ ਹੁੰਦਾ ਜੀ ਗੁਰੂ ਸਾਹਿਬ ਨੇ ਦੂਜਾ ਸ਼ਬਦ ਵਰਤਿਆ ਮਤ ਦੇਖ ਭੂਲਾ ਹੁਣ ਕੱਲ ਲੇਖਾਂਗੇ ਤੂੰ ਘਰ ਚੰਗਾ ਦੇ ਦਿੱਤਾ ਇਥੇ ਇਹ ਤੋ ਕਿ ਚਾਰੇ ਪਦਿਆਂ ਚੋਣੀ ਤਾਂ ਮੈਂ ਇਸ ਲਈ ਵਿਸ਼ੇਸ਼ ਬੇਨਤੀ ਕਰ ਲੱਗਾ ਕਿ ਭੂਲਾ ਦਾ ਅਰਥ ਇਹ ਜਦੋਂ ਕੋਈ ਦੂਜਾ ਆ ਗਿਆ ਉਹ ਭੁੱਲ ਗਿਆ ਤੇ ਮਹਾਰਾਜ ਕਹਿੰਦੇ ਆ ਫਿਰ ਜਦੋਂ ਭੁੱਲਣਾ ਸ਼ੁਰੂ ਹੋਇਆ ਜਿਹੜੀ ਨਾਮ ਦੀ ਅੰਦਰ ਚਲਦੀ ਪਈ ਸੀ ਬਖਸ਼ਿਸ਼ ਜਾਂ ਰੋਮ ਕੋਇਆ ਕਿ ਉਹਦੇ ਵਿੱਚੋਂ ਇੱਕੋ ਦਾ ਸਿਮਰਨ ਹੋਣਾ ਸ਼ੁਰੂ ਹੋ ਗਿਆ ਉਸ ਸਿਮਰਨ ਦਾ ਇੱਕ ਸਿਮਰਨ ਹੈ ਇੱਕ ਵਿਸਮਰਨ ਸਿਮਰਨ ਦਾ ਅਰਥ ਹੈ ਯਾਦ ਵਿੱਚ ਸਿਮਰਨ ਦਾ ਅਰਥ ਹੈ ਸਿਮਰਨ ਦਾ ਚਲਾ ਜਾਣਾ ਭੁੱਲਣਾ ਸ਼ੁਰੂ ਹੋਇਆ ਅੰਦਰ ਵਸਿਮਰਨ ਆ ਗਿਆ ਉਹ ਵਿਸਰ ਗਿਆ ਤੇ ਜਦੋਂ ਫਿਰ ਕਈ ਸਾਲਾਂ ਬਾਅਦ ਹੋਸ਼ ਆਈ ਵੀ ਮੈਂ ਤਾਂ ਸਭ ਕੁਝ ਗਵਾ ਬਿਠਾ ਹੁਣ ਯਤਨ ਕਰਦਾ ਵੀ ਚਿੱਤ ਵਿੱਚ ਦੁਬਾਰਾ ਨਾਮ ਵੜਦਾ ਹੀ ਨਹੀਂ ਪਿਆ ਏ ਸਤਿਗੁਰੂ ਤੁਸੀਂ ਕਿੰਨੇ ਸੋਹਣੇ ਤੇਰੀ ਸ਼ਬਦ ਵਰਤੇ ਭੁੱਲਾਂ ਵਿਸਰੈ ਚੇਤਨਾ ਵੇ ਨਾਮ ਸ਼ੌਤੋ ਪਹਿਲਾ ਭੁੱਲ ਗਿਆ ਅੰਦਰ ਕਿਸੇ ਦੂਜੇ ਵੰ ਦੇ ਕੇ ਜਦੋਂ ਭੁੱਲਿਆ ਉਦੋਂ ਫਿਰ ਹਿਸਤਾ ਹਿਸਤਾ ਉਸ ਨੇ ਆਪਣੀ ਥਾਂ ਸਿਮਰਨ ਵਾਲੀ ਥਾਂ ਲੈ ਲਈ ਪਰਮਾਤਮਾ ਦਾ ਵਸਿਮਰਨ ਹੋ ਗਿਆ ਤੇ ਪਿਆਰਿਓ ਚਿੱਤ ਵਿੱਚੋਂ ਨਿਕਲ ਗਿਆ ਤੁਰ ਅੰਤਰ ਜਿਹੜਾ ਚੱਲਦਾ ਸੀ ਉਹ ਵੀ ਨਾਰਿਆ ਮਹਾਰਾਜ ਕਹਿੰਦੇ ਨੇ ਪਰਮਾਤਮਾ ਤਰਸ ਕਰੀ ਤੂੰ ਘਰ ਦੇ ਤੂੰ ਪਰਵਾਰ ਦੇ ਤੂੰ ਸਮਾਧੀ ਦੇ ਤੂੰ ਰਾਜ ਭਾਗ ਤਖ ਦੇ ਪਰ ਆ ਤਿੰਨ ਭਾਣੇ ਨਾ ਮੇਰੇ ਨਾਲ ਵਾਪਰ ਜਾਣ ਕੇ ਤੇ ਇਹਨਾਂ ਨੂੰ ਦੇਖ ਕੇ ਮੈਂ ਭੁੱਲ ਨਾ ਜਾਵਾਂ। ਮੈਂ ਵਿਸਰਨਾ ਨਾ ਜਾਵਾਂ ਕਿਤੇ ਮੇਰੇ ਚਿੰਤ ਵਿੱਚ ਦੁਬਾਰਾ ਕਿਤੇ ਤੇਰਾ ਨਾਮ ਨਾ ਆਵੇ। ਮੈਨੂੰ ਇਹ ਖਤਰਾ ਲੱਗ ਰਿਹਾ ਕਿ ਨਾਮ ਨਾ ਭੁੱਲ ਜਾ। ਫਿਰ ਅਰਥ ਹੈ ਜੀ ਸਭ ਤੋਂ ਪਹਿਲਾਂ ਭੁੱਲਦਾ ਹੈ ਤੇ ਭੁੱਲਣ ਦੀ ਡੇਰ ਹੁੰਦੀ ਹੈ। ਮੈਂ ਇੱਕ ਦਿਨ ਅਰਥ ਕੀਤੀ ਸੀ ਕਰਮ ਨੂੰ। ਪਰ ਕਹਿੰਦੇ ਕਿ ਇਹ ਕਿ ਫੋਕੀਆਂ ਦੀਆਂ ਗੱਲਾਂ ਕਰ ਦਿੱਤੀਆਂ। ਚਿੱਤ ਕੀ ਹੈ? ਚਿੱਤ ਦਾ ਥੋੜਾ ਜਿਹਾ ਰਿਸ਼ਤਾ ਮੰਨ ਨਾਲ। ਚਲੋ ਇਹਨੂੰ ਇਹ ਕਈ ਵਿਦਵਾਨ ਕੋਲ ਸਬਕੌਂਸ਼ੀਅਸ ਮਾਈਂਡ ਨੂੰ ਇਹ ਵੈ ਗੁਰੂ ਜੀ ਕੌਂਸ਼ੀਅਸ ਸਬਕੌਂਸ਼ੀਅਸ ਅਨਕੌਂਸ਼ੀਅਸ ਸੁਪਰਕੌਂਸ਼ੀਅਸ ਇਸ ਤਰੀ ਇਸ ਨੂੰ ਨੋ ਪ੍ਰਾਇਮ ਕਿਹਿੰਦਾ ਨਾ ਪਰ ਅਸੀਂ ਸਿੱਧੇ ਜੇ ਪੰਜਾਬੀ ਸ਼ਬਦ ਵਰਤਦੇ ਹਾਂ ਸਚੇਤ ਮਨ ਅਚੇਤ ਮਨ ਅਵਚੇਤ ਮਨ ਇਹ ਸ਼ਬਦ ਵਰਤਨੇ ਭਾਈ ਸਾਹਿਬ ਗੁਰੂ ਵੀਰ ਸਿੰਘ ਉਹਨਾਂ ਨੇ ਇੱਕ ਸ਼ਬਦ ਗੁਰੂ ਰਣ ਸਾਹਿਬ ਚੋਂ ਦਾ ਤਲ ਹੀਲ ਛਿਰਦੇ ਦਾ ਤਲ ਜਿੱਥੇ ਚਿੱਤ ਵਿੱਚ ਨਾਮ ਚਲਾ ਜਾਏ ਨਾ ਜੀ ਮੈਂ ਮਨ ਦੀ ਗੱਲ ਕਰਦੋ ਜਿਹੜਾ ਬਿਲਕੁਲ ਚਿੱਤ ਵੀ ਚਲਾ ਜਾਏ ਸਬ ਕੌਂਸ਼ੀਅਸ ਮਾਈਂਡ ਨੂੰ ਇਹ ਕਹਿੰਦੇ ਨੇ ਨਾ ਕਿ ਇਹ ਮਨ ਜਿਹੜਾ ਹੈ ਸਾਰਾ ਦਿਨ ਦੇਖਦਾ ਤੇ ਇਹ ਵੀ ਇੱਕ ਰੱਬ ਦੀ ਦਾਤ ਹੈ ਭੁੱਲਣ ਦੀ ਯਾਦ ਰੱਖਿਓ ਨਾਮ ਭੁੱਲਣਾ ਨਹੀਂ ਜੇ ਬੰਦੇ ਨੂੰ ਨਾਮ ਭੁੱਲਦਾ ਹੋਵੇ ਤੇ ਬੰਦਾ ਕਮਲਾ ਹੋ ਜਾਏ ਪਿਛਲੀਆਂ ਬੀਤੀਆਂ ਪਟਨਾਵਾਂ ਜਦੋਂ ਕੋੜੇ ਤਜਰਬੇ ਮੌਤ ਦਾ ਦੁਖਾਤ ਘਰ ਦਾ અપਮਾਨ ਜੇ ਹਰ ਵਤ ਚਿੰਤਨ ਚਰੇ ਬੰਦਾ ਸੱਚੀ ਮੁੱਚੀ ਸ਼ਦਾਈ ਹੋ ਜਾਏ ਰੱਬ ਦਾ ਸ਼ੁਕਰ ਕਰੋ ਨਹੀਂ ਭੁੱਲਣ ਦੀ ਤਾਕਤ ਦਿੱਤੀ ਏ ਤੁਸੀਂ ਇੱਕ ਦਿਨ ਤੋਂ ਵੱਧ ਗੱਲਾਂ ਚੇਤੇ ਨਹੀਂ ਰੱਖ ਸਕਦੇ ਉਂਝ ਵੈਸੇ ਇਹਨੂੰ ਧਿਆਨ ਨਾਲ ਸੁਣਿਓ ਜੇ ਚੇਤਾ ਪਿਛਾ ਨੂੰ ਜਲ ਲਜਾਂ ਲੱਗੀ ਹੈ ਨਾ ਇੱਕ ਇੱਕ ਦਿਨ ਚੇਤੇ ਕਰੋ ਤੇ ਕਈ ਵਾਰੀ ਬੰਦਾ ਆਪਣੇ ਪਾਪਾਂ ਨੂੰ ਚੇਤੇ ਕਰ ਕਰ ਕੇ ਸ਼ਦਾਈ ਹੋ ਜਾਂਦਾ ਕੌਕ ਚਰਤੇ ਵਿੱਚ ਮੰਦਾਪਨ ਨਹੀਂ ਆਉਂਦਾ ਇਥੋਂ ਤੱਕ ਆਇਆ ਜਾਂਦਾ ਵੀ ਜਿਹੜੇ ਬੰਦੇ ਮੈਡੀਟੇਸ਼ਨ 'ਚ ਪਿਛਾਉਂ ਜਾਂਦੇ ਆ ਕਈ ਵਾਰੀ ਉਹਨਾਂ ਨੂੰ ਮਾਂ ਦੇ ਉਦਰ ਚੋਂ ਦੁਬਾਰਾ ਫਿਰ ਨਿਕਲਣਾ ਪੈਂਦਾ ਹੈ ਕਿਉਂਕਿ ਬਹਿਕ ਜਾ ਰਹੇ ਨੇ ਉਹ ਕਮਲੇ ਹੋ ਜਾਣਗੇ ਉਹ ਉਸ ਪਾਸੇ ਕਦੀ ਨਹੀਂ ਤੁਰਦਾ ਐਸੇ ਕਰਕੇ ਗੁਰੂ ਕਹਿੰਦਾ ਤੂੰ ਅਗਾਹ ਉਤਰਾਂ ਤੈਨੂੰ ਜਨਮ ਮਿਲਿਆ ਉਹ ਅਗਾਹ ਨੂੰ ਚੱਲ ਜਿਹੜਾ ਸਬ ਕੌਂਸ਼ੀਅਸ ਮੈਂ ਹੈ ਅਚੇਤ ਮਨ ਹੈ ਇਹਦੇ ਚ ਬਹੁਤ ਕੁਝ ਭਰਿਆ ਪਿਆ ਐ ਸਟੋਰ ਭਰਿਆ ਪਿਆ ਜੀ ਤੇ ਮੈਂ ਕਿਦਾਂ ਕਿਹਾ ਸੀ ਇਥੇ 2 ਸਾਲ ਪਹਿਲਾਂ ਕਥਾ ਕਰਦਿਆਂ ਕਿਹਾ ਸੀ ਕਿ ਗੁਰਮਖੋ ਕਈ ਵਾਰੀ ਕੀ ਹੁੰਦਾ ਹੈ ਅਸੀਂ ਕਿਸੇ ਬੰਦੇ ਦਾ ਨਾਂ ਚੇਤੇ ਕਰਨੇ ਤੇ ਕੰਨ ਮਲਨ ਲੱਗ ਪੈਂਦਾ ਬੰਦਾ ਜਾਂ ਹੱਥ ਮਾਰ ਉਹ ਮੇਰੇ ਮੂੰਹ ਚ ਘੁੰਮਦਾ ਪਿਆ ਆ ਨਹੀਂ ਚੇਤੇ ਨਹੀਂ ਆ ਰਿਹਾ ਕਹਿੰਦਾ ਚਲੋ ਛੱਡੋ ਆਪ ਹੀ ਚੇਤੇ ਆ ਜਾਏਗਾ ਯਾਦ ਰੱਖਿਓ ਕੌਨਸ਼ੀਅਸ ਚ ਨਹੀਂ ਖਾਏਗਾ ਉਹਨੇ ਸਬ ਕੌਂਸ਼ੀਅਸ ਨੂੰ ਫਾਈਲ ਤੇ ਦਿੱਤੀ ਵੀ ਆ ਬੰਦਾ ਸੀ ਮੈਂ ਤੇਰੇ ਸਟੋਰ ਚ ਰੱਖਿਆ ਤੇ ਦਸਾਂ ਕੁ ਮਿੰਟਾਂ ਬਾਅਦ ਕਹਿੰਦੇ ਉਹ ਮਨ ਚੇਤੇ ਆ ਗਿਆ ਉਹਦਾ ਨਾਮ ਇਹ ਸੀ ਐਵੇਂ ਨਹੀਂ ਚੇਤੇ ਆ ਗਿਆ ਸਬ ਕੌਂਸ਼ੀਅਸ ਮਾਈਂਡ ਵਿੱਚ ਪਿਆ ਹੋਇਆ ਸੀ ਉਹਨੇ ਦੱਸ ਦਿੱਤਾ ਹੁਣ ਜੋ ਕੁਝ ਆਪਾਂ ਗੁਰਬਾਣੀ ਦਾ ਇਸ ਕੌਂਸ਼ੀਅਸ ਵਿੱਚ ਕੌਂਸ਼ੀਅਸ ਮਾਈਂਡ ਜੋ ਸੁਣ ਰਹਿਆਂ ਇਹ ਸਭ ਕੌਂਸ਼ੀਅਸ ਜਾਏਗਾ ਪਰ ਯਾਦ ਰੱਖਿਓ ਚੇਤੇ ਵਿੱਚ ਗਿਆ ਹੋਇਆ ਨਾਮ ਉਹ ਜਿਹਨੂੰ ਬਖਸ਼ਿਸ ਕਰਦਾ ਵੱਟੀ ਤੋਂ ਵੱਡੀ ਮਸੀਬਤ ਨੂੰ نیچے ਤਾ ਟਾਲ ਕੇ ਰੱਖ ਦਿੰਦਾ ਚਿੱਤ ਜੇ ਨਾਮ ਚਲਾ ਦੇ ਚਿੱਤ ਨਾ ਆਵੇ ਨਾ ਮਾਰੇ ਤੀਜਾ ਸ਼ਬਦ ਵਰਤੇ ਕਹਿ ਲਾ ਕਿ ਭੁੱਲ ਐ ਵਿਸਰੈ ਫਿਰ ਵੀ ਗੱਲ ਬਣ ਜਾਏ ਜੇ ਚਿੱਤ ਵਿੱਚੋਂ ਨਿਕਲ ਗਿਆ ਫਿਰ ਕਾਣੀ ਗਈ ਫਿਰ ਨਹੀਂ ਅਜਾਮਲ ਦੇ ਚਿੱਤ ਚੋਂ ਨਹੀਂ ਸੀ ਨਿਕਲਿਆ ਯਾਦ ਰੱਖਿਓ ਹੋਰ ਤਰ੍ਹਾਂ ਦਾ ਲੱਗੇਗਾ ਅਸੀਂ ਸਾਰੇ ਪੜਨੇ ਜੀ ਭਾਈ ਗੁਰਦਾਸ ਸਾਹਿਬ ਕਹਿੰਦੇ ਗੁਰਦੁਆਰੇ ਜਾ ਕੇ ਨਾਮ ਉਤਰਦਾ ਰੱਖਿਆ ਜਾਮਨ ਗੁਰੂ ਨੇ ਕਿਹਾ ਨਾਰਾਇਣ ਅੱਖ ਹੁਣ ਇਹ ਜੀ ਵੇਖੋ ਨਾਮ ਦੀ ਸ਼ਕਤੀ ਨੂੰ ਸਮਝ ਆਵੇ ਖੰਡਨ ਨਾ ਕਰੀਏ ਪੁੱਤਰ ਖੇਤ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਪੁੱਤਰ ਨੂੰ ਆਵਾਜ਼ਾਂ ਮਾਰਦਾ ਅਖੀਰਲੀ ਸੰਤਾਨ ਨਾਰਾਇਣ ਹੈ ਉਹ ਨਾਰਾਇਣ ਨਰੇਣ ਆਵਾਜ਼ਾਂ ਮਾਰ ਰਿਹਾ ਕਿਉਂ ਕਿ ਗੁਰੂ ਨੂੰ ਪਤਾ ਸੀ ਕਿ ਜਿਸ ਸ਼ਬਦ ਦਾ ਮੈਂ ਅਭਿਆਸ ਕਰਾਇਆ ਉਹ ਨਾਰਾਇਣ ਹੈ ਇਹਦੇ ਚਿੱਤ ਵਿੱਚ ਪਿਆ ਹੈ ਪਰ ਉੱਤੇ ਭੁੱਲ ਗਿਆ ਹੈ ਉੱਤੇ ਵਿਸਰ ਗਿਆ ਹੈ ਇਹਨੂੰ ਵਾਸ਼ਨਾ ਨੇ ਧੱਕਿਆ ਉਹਨਾਂ ਕਹਿ ਕੰਮ ਕਰ ਮਰਨ ਵੇਲੇ ਸੁਰਤੀ ਕੋਦਮ ਜੱਟਕੇਗੀ ਨਰਾਇਣ ਆਵਾਜ਼ ਮਾਰਿਓ ਪੁੱਤਰ ਨੂੰ ਆਂਗ ਮਾਰਦਾ ਨਰਾਇਣ ਨਰਾਇਣ ਮੈਨੂੰ ਬਚਾ ਪੁੱਤਰ ਨਰਾਇਣ ਇੱਕ ਪਾਸੇ ਰਹਿ ਗਿਆ ਚਿੱਤ ਵਾਲਾ ਨਰਾਇਣ ਪਾਸਾ ਉਹ ਸ਼ਬਦ ਸੀ ਜੀ ਮਾਰ ਕੇ ਕਿਹ ਚਿੱਤ ਚੂਣਾ ਵਿਸਰੀ ਇਹ ਤਿੰਨ ਸਟੈਪ ਨੇ ਪਹਿਲਾ ਭੁੱਲਦਾ ਫਿਰ ਸਿਮਰਨ ਹੁੰਦਾ ਫਿਰ ਚਿੱਤ ਵਿੱਚੋਂ ਨਿਕਲ ਜਾਂਦਾ ਫਿਰ ਬੰਦੇ ਦੀ ਪੂਰੀ ਬਾਡੀ ਤੇ ਵਾਸ਼ਨਾ ਜਿਵੇਂ ਕੈਂਸਰ ਦੇ ਸੈੱਲ ਕਬਜ਼ਾ ਹੋ ਜਾਂਦੇ ਨਾ ਸੱਚੀ ਮੁਚੀ ਪੂਰੀ ਬਾਡੀ ਨੂੰ ਮਨ ਨੂੰ ਚਿੱਤ ਨੂੰ ਵਾਸ਼ਨਾ ਨੂੰ ਘੇਰ ਲੈਂਦੇ ਹੈ ਪਰ ਜਿੰਨੂੰ ਚੀਤੇ ਆ ਜਾ ਚਿੱਤ ਚੋਂ ਨਿਕਲੇ ਗੁਰਮਖੋ ਕਈ ਵਾਰੀ ਗੁਰਦੁਆਰੇ ਦੀ ਗੈਰ ਹਾਜ਼ਰੀ ਹੋ ਜਾਂਦੀ ਹੈ ਪਰ ਤੁਸੀਂ ਕੰਮ ਤੇ ਬੈਠੇ ਜਦੋਂ ਗੁਰਦੁਆਰਾ ਚੀਤੇ ਕਰਦੇ ਹੋ ਹਾਜ਼ਰੀ ਉਹਦੋਂ ਵੀ ਲੱਗ ਜਾਂਦੀ ਹੈ ਚਿੱਤ 'ਚ ਤਾਕਤ ਹੈ ਜੀ ਪਰ ਇਹ ਇਹ ਤਜਰਬਾ ਨਹੀਂ ਰੋਜ਼ ਕਰਨਾ ਮੇਰੀ ਬੇਨਤੀ ਹੈ ਇਹ ਆਹ ਹੋ ਜਾਂਦਾ ਗੁਰੂ ਸਾਹਿਬ ਦੇ ਵੇਲੇ ਹੋਇਆ ਆ ਨੰਦਪੁਰ ਸਾਹਿਬ ਹੋਇਆ ਪਰ ਸਭ ਨੂੰ ਪਤਾ ਕਿ ਨਾਲ ਦੇ ਪਿੰਡ 'ਚ 사ੰਗ ਸੀ ਜੀ ਤਮਾਸ਼ਾ ਕਹਿੰਦੇ ਨੇ ਨਾਟਕ ਕਹਿੰਦੇ ਨੇ ਪਰ ਉਦੋਂ ਆਹ 사ੰਗ ਨਹੀਂ ਸਨ ਅਜੇ ਵੀ ਤੁਸੀਂ ਦੇਖਿਓ ਹਰੀਸ਼ ਚੰਦਰ ਦੇ ਪ੍ਰਹਿਲਾਦ ਦੇ ਤਰੂ ਦੇ ਜਿਵੇਂ ਪਾਤਰ ਬਣ ਕੇ ਕਰਦੇ ਸਨ ਜੀ ਜਿਵੇਂ ਰਾਸ ਕਰਦੇ ਸਨ ਤੇ ਵੇਲਾ ਸੀ ਅਮਨ ਆਮਨ ਦਾ ਸਿੱਖ ਅਨੰਦਗੜ੍ਹ ਦੇ ਕਿਲੇ ਅੱਗੇ ਖਲੋਤੇ ਅੱਧੇ ਕਹਿੰਦੇ ਚਲੋ ਦਰਵਾਜ਼ਾ ਤਾਂ ਅਮਰਤ ਵੇਲੇ ਖੁਣਨਾ ਚਲੋ ਵੇਖ ਕੇ ਆਈਏ ਤਮਾਸ਼ਾ ਦੇਖਣ ਮਹਾਰਾਜ ਉੱਠ ਕੇ ਫਿਰ ਇੱਥੇ ਜਿ ਅੱਧੇ ਚੱਲ ਪਏ ਅੱਧੇ ਖਲੋਤੇ ਰਹੇ ਸਰਦਾਰੂ ਸਿੱਖ ਵੀ ਸੀ ਮਹਾਰਾਜ ਦੀ ਸੇਵਾ ਜਿ ਖਲੋਤੇ ਸਵਰੇ ਮਹਾਰਾਜ ਦਾ ਦਰਬਾਰ ਸਜਿਆ ਤੇ ਕਿਹਦੇ ਪਹਿਲੇ ਦਲ ਸਕੋ ਜਦੋਂ ਸੱਦ ਲੈ ਜਿਹੜੇ ਹਾਜ਼ਰ ਸਨ ਉਹਨਾਂ ਦੇ ਮਨ 'ਚ ਆ ਕੇ ਸ਼ਮਤ ਆ ਗਈ ਸ਼ਮਤ ਸ਼ਬਦ ਬੜਾ ਪੁਰਾਣਾ ਹੈ ਜੀ ਮੁਸੀਬਤ ਆ ਗਈ ਹੁਣ ਕੀ ਬਣੇਗਾ ਤੇ ਜਿਹੜੇ ਹਾਜ਼ਰ ਸਨ ਉਹ ਖੁਸ਼ ਨਹੀਂ ਮੈਂ ਅੱਜ ਸਾਨੂੰ ਸੁਣੋਂ ਪਰ ਮਿਲ ਗਈ ਸੀ ਤੇ ਤੱਕ ਲੋਤੇ ਮਹਾਰਾਜ ਕਹਿੰਦੇ ਜਿਹੜੇ ਗੈਰ ਹਾਜ਼ਰ ਪਹਿਲਾਂ ਉਹ ਆਓ ਉਹ ਕੰਮ ਦੇ ਕੋਲ ਹੈ ਮਹਾਰਾਜ ਕਹੇ ਸ਼ਾਬਾਸ਼ ਤੇ ਜਿਹੜੇ ਹਾਜ਼ਰ ਸਨ ਉਹ ਕਹਿੰਦੇ ਇਹ ਕੀ ਗੱਲ ਹੋ ਗਈ ਕਿਤੇ ਭੁਲੇਖਾ ਤੇ ਨਾ ਕਿ ਹਾਜ਼ਰ ਸੀ ਸਾ ਮਹਾਰਾਜ ਆਸ ਕੇ ਕਹਿੰਦੇ ਫੁਰਨੇ ਮਤ ਬਣਾਓ ਅੱਜ ਰਾਤ ਹਾਜ਼ਰ ਗੈਰ ਹਾਜ਼ਰ ਸੀ ਗੈਰ ਹਾਜ਼ਰ ਹਾਜ਼ਰ ਸੀ ਸਤਿਗੁਰੂ ਸਮਝਦੇ ਨੇ ਹਜ਼ੂਰ ਕਹਿੰਦੇ ਆ ਤੁਸੀਂ ਇਕੱਲੇ ਅੱਗੇ ਖਲੋਤੇ ਪਰ ਆਪਣੀ ਚਿੱਤ ਨੂੰ ਪੁੱਛੋ ਤਨ ਕੀਲ ਨੂੰ ਪੁੱਛੋ ਤੁਸੀਂ ਬਾਡੀ ਕਰਕੇ ਕਿਲੇ ਅੱਗੇ ਖਲੋਤੇ ਸੀ ਪਰ ਚਿੱਤ ਕਰਕੇ ਕਹਿੰਦੇ ਸੀ ਤਮਾਸ਼ਾ ਕਿੱਦਾਂ ਸੋਹਣਾ ਚੱਲਦਾ ਹੋਣਾ ਇਹ ਵਿਚਾਰੇ ਅੱਖਾਂ ਨਾਲ ਤਮਾਸ਼ਾ ਵੇਖਦੇ ਸਨ ਇਹਨੂੰ ਪੁੱਛੋ ਕੀ ਦੇਖਿਆ ਕਹਿੰਦੇ ਮਹਾਰਾਜ ਪੁਛੇਤਾ ਹੀ ਕੋਈ ਨਹੀਂ ਰਿਹਾ ਤਾਂ ਧਿਆਨ ਹੀ ਤੁਹਾਡੇ ਬਿਸਤਰੇ ਵਾਲੀ ਮਹਾਰਾਜ ਉੱਠ ਕੇ ਇਥੇ ਬਣੇਗਾ ਕੀ ਮਹਾਰਾਜ ਕਹਿੰਦੇ ਹੁਣ ਦੇਖੋ ਕਿਹਦੀ ਹਾਜ਼ਰੀ ਲੱਗੀ ਹਾਜ਼ਰ ਗੈਰ ਹਾਜ਼ਰ ਹੋ ਗਏ ਗੁਰਮਖੋ ਕਿਹੜੀ ਐਸੇ ਗੁਰਮਖ ਪਿਆਰੇ ਆ ਜਿਹੜੇ ਟੈਕਸੀਆਂ ਗੱਡੀਆਂ ਟਰੱਕ ਚਲਾਉਂਦੇ ਵੀ ਗੁਰਦੁਆਰੇ ਦੀ ਹਾਜ਼ਰੀ ਭਰਦੇ ਆ ਮੈਂ ਆਪਣੀ ਗੱਲ ਕਰਾਂ ਮੈਂ ਸਾਡੇ ਵਰਗੇ ਸਟੇਜ ਤੇ ਬੈਠੇ ਵੀ bazar ਬਣਾਈ ਬੈਠੇ ਚਿੱਤ ਵਿੱਚ ਨਾਮ ਨਾ ਵਿਸਰੇ ਚੇਤ੍ਰੀ ਜਾਂਦਾ ਜੇ ਭੁੱਲੇ ਨਾ ਜੇ ਵਿਸਰੇ ਨਾ ਫਿਰ ਬੇਨਤੀ ਸੁਣੀ ਜਦੋਂ ਚਿੱਤ ਵੀ ਚਲਾ ਜਾਏਗਾ ਉਦੋਂ ਚਿੱਤ ਵਿੱਚ ਗਿਆ ਹੋਇਆ ਨਾਮ ਵੱਡੀ ਤੋਂ ਵੱਡੀ ਮੁਸੀਬਤ ਨੂੰ ਵੀ ਆਸਾਨ ਬਣਾ ਦੇਗਾ ਪਰ ਵਿਸਰਜਾ ਫਿਰ ਨਹੀਂ ਇੱਕ वचन ਹੈ ਜਿਸ ਤੂੰ ਆਵੇਂ ਚਿੱਤ ਤਿਸ ਨੂੰ ਸਦਾ ਸੁਖ ਚਿਤਮ ਆਵੇ ਨਾ ਵੇਗਰੂ ਪਹਿਲਾਂ ਕੋ ਲਾਂਗਾ ਫਿਰ ਵਿਸਰਾਣਾ ਫਿਰ ਚਿੱਤ ਚੋਂ ਨਿਕਲ ਜਾਣਾ ਜਿਸ ਤੂੰ ਆਵੇ ਚਿਤ ਤਿਸ ਨੂੰ ਸਦਾ ਸੁਖ ਜਿਸ ਤੂੰ ਆਵੇ ਚਿਤ ਤਿਸ ਜਮਨਾਏ ਦੁਖ ਜਿਸ ਤੂੰ ਆਵੇ ਚਿਤ ਤਿਸ ਕੇ ਕਾਲਿਆ ਉਹਨੂੰ ਕਾਹਦਾ ਝੋਰਾ ਜਿਸ ਦਾ ਕਰਤਾ ਮਿੱਤਰ ਸਭ ਕਾਜ ਸਵਾਰਿਆ ਜਿਸ ਤੂੰ ਆਵੇ ਚਿਤ ਸੋ ਪਰਵਾਣ ਜਨ ਜਿਸ ਤੂੰ ਆਵੇ ਚਿਤ ਬੋਸਤਾ ਸਿਸ ਤਨ ਜਿਸ ਤੂੰ ਆਵੇਂ ਚਿਤ ਸੋ ਵਾਟ ਪਰਮਾਰਿਆ ਜਿਸ ਤੂੰ ਆਵੇਂ ਚਿਤ ਤਿਨ ਕੋਲ ਉਧਾਰਿਆ ਇੱਕ ਸ਼ਬਦ ਅਸੀਂ ਪੜ ਲਈ ਹੋਰ ਚਿਤ ਚ ਸਾਰੀ ਕਹਾਣੀ ਹੈ ਮੈਂ ਤਾਂ ਅੱਜ ਇਹ ਲੈ ਲੈ ਜੀ ਕਿਉਂਕਿ ਚਾਰ ਪਦੇ ਚੱਲ ਰਹੇ ਆ ਮੈਂ ਕੱਲ ਨੂੰ ਹੀ ਮੋਤੀ ਤਾਂ ਮੰਦਰ ਉਸ ਰੇ ਅਸੀਂ ਕਰਾਂਗੇ ਜੀ ਪਦਿਆਂ ਦੇ ਸਾਰੀ ਗੱਲ ਸਿਰਫ ਇਹ ਸਮਝਣ ਵਾਲੀ ਏ ਘਰ ਵਿੱਚ ਕਿ ਕਿਤੇ ਪਹਿਲਾ ਭੁੱਲ ਨਾ ਜਾਈ ਵਿਸਰਨ ਨਾ ਜਾਈ ਚਿਤ ਵਿੱਚੋਂ ਨਿਕਲ ਜਾਈ ਪਰ ਜਿਸ ਚਿਤ ਵਿੱਚ ਆ ਜਾਏ ਤੋਂ ਮਹਾਰਾਜ ਕਿੰਬਿਆ ਚਾਰ ਚਪੇਰੇ ਦੁਸ਼ਮਨਾ ਨਿਕਰੇ ਆ ਫਿਜ਼ੀਕਲ ਤੌਰ ਤੇ ਕੌਣ ਮਰਿਆ ਹੁਣ ਮਰਿਆ ਰਿਸ਼ਤੇਦਾਰ ਵੀ ਸਾਥ ਛੱਡ ਗਏ ਤੇ ਇੱਕ ਪੱਕੀ ਗੱਲ ਸੱਚ ਜੇ ਦੁਨੀਆ ਦੀ ਪਰ ਕਰੀਏ ਕਿ ਸਤਵਜਨ ਤੋਂ ਬਿਨਾ ਸਮਝ ਵੀ ਪੈਂਦੀ ਸੌਖ ਵਿੱਚ ਕਦੀ ਵੀ ਆਪਣੇ ਰਿਸ਼ਤੇਦਾਰਾਂ ਤੇ ਮਿੱਤਰਾਂ ਦੀ ਗਿਣਤੀ ਖੋਣ ਦਾ ਰਿਸ਼ਤਾ ਬਿਲਕੁਲ ਨਾ ਗਿਣਿਓ ਦੁੱਖ ਇੱਕ ਰਾਬੇਸੀ ਕਿਸਮਤੀ ਦਿੰਦਾ ਜਿੱਥੇ ਸਾਰੇ ਕੱਚੇ ਪਿੱਲੇ ਝੜ ਜਾਂਦੇ ਆ ਕੋਈ ਟਾਮਾ ਟਾਮਾ ਖਲੋਂਦਾ ਮਾਰੇ ਨੇ ਖਿਆਲ ਰਿਸ਼ਤੇਦਾਰ ਛੱਡ ਜਾਣਗੇ ਪੁੱਤਰ ਧੀਆਂ ਛੱਡ ਜਾਣਗੇ ਹਰ ਆਸਰਾ ਮਿਲ ਜਾਏਗਾ ਪਰ ਚਿੱਤ ਵਿੱਚੋਂ ਜੇ ਵੈਗੁਰੂ ਨਾਮ ਨਾਲ ਵਿਸਰੇਆ ਇਹ ਸਾਰੇ ਭੱਜਨ ਦੇ ਤੈਨੂੰ ਤਕਤੀਵਾ ਨਹੀਂ ਲੱਗਣਦੇ ਆਕ ਇਹ ਚਿੱਤ ਦੀ ਬਖਸ਼ਿਸ਼ ਹੈ ਨਾ ਜਾਂ ਕੋ ਮੁਸ਼ਕਲ ਅਤ ਬਣੇ ਤੇ ਮੈਂ ਇੱਕ ਵਾਰੀ ਤੇ ਕਥਾ ਕਰਦਾ ਕਿ ਚਾਰੇ ਸ਼ਬਦ ਚਿੱਤ ਤੇ ਨੇ ਦੀ ਮਤ ਦੇਖ ਪੂਲਾ ਵਿਸਰੇ ਤੇਰਾ ਚੇਤਨਾ ਆਵੇ ਨਾ ਇਦੇ ਅਰਥਾਂ ਦੀ ਜ਼ਿਆਦਾ ਲੋੜ ਨਹੀਂ ਸੋਖੇ ਨੇ ਜੀ ਜਾਂ ਕੋ ਮੁਸ਼ਕਲ ਆਤ ਬਣੇ ਆਤ ਦਾ ਅਰਥ ਜਦੋਂ ਸਾਰੇ ਕਹਿੰਦੇ ਨਾ ਨਾ ਹੋਣ ਗਈ ਗੱਲ ਕੋਈ ਕੋਈ ਜਵਾਬ ਨਹੀਂ ਕੋਈ ਸਾਥ ਨਹੀਂ ਜਾਂ ਕੋ ਮੁਸ਼ਕਲ ਆਤ ਬਣੇ ਢੋਈ ਕੋਈ ਨਾ ਦੇ ਲਾਗੂ ਹੋਏ ਦੁਸ਼ਮਨਾ ਸਾਥ ਵਿਭਜਿਤ ਖਲੇ ਲਾਗੂ ਦੁਸ਼ਮਨ ਹੋਏ ਸਾਥ ਵਿੱਚ ਛੱਟ ਗਏ ਸਭ ਭੱਜੋ ਅਸਰਾ ਚੁੱਕੇ ਸਭ ਅਸਰਾਓ ਤਾਂ ਬਾਬਾ ਜੀ ਕਹਿੰਦੇ ਬਸ ਵੇਖੀ ਚਿੱਤ ਚੋਂ ਨਾ ਨਿਕਲਣ ਦੇ। ਮਹਾਲ ਚਲੇ ਗਿਆ ਮੈਂ ਕਿਹਾ ਮਾਰੇ ਗੁਰੂ ਗੋਬਿੰਦ ਸਿੰਘ ਜਦੋਂ ਸੀ ਕਿ ਰਾਤ ਦਾ ਦੀਵਾਨ ਮਾਛੀਵਾਲੇ ਲਾਣੇ ਆ ਨਾ ਜੀ। ਤੇ ਹਰ ਸਾਲ ਉੱਥੋਂ ਦਾ ਆਨੰਦ ਹੀ ਕੁਝ ਵੱਖਰਾ ਮੈਂ ਇੱਕ ਵਾਰੀ ਤੁਹਾਨੂੰ ਕਿਹਾ ਸੀ ਇਹਨੂੰ ਰੁੱਖਾਂ ਦੀ ਪੂਜਾ ਨਾ ਸਮਝਿਓ। ਸੱਚ ਇਹ ਵੇ ਜੰਡ ਥੱਲੇ ਬੈਠ ਕੇ ਇੰਨੀ ਸੁਰਤ ਇਕੱਠੀ ਹੁੰਦੀ ਹੈ ਪੁੱਛੋ ਕੋਈ ਨਾ। ਉੱਥੇ ਔਰਾ ਅੱਜ ਵੀ ਗੁਰੂ ਦਾ ਵਕਤ ਆ। ਉਹ ਚਰਨ ਕਮਲ ਕਿਉਂ ਕਹਿ ਦਿੰਦਾ ਜੀ ਉਹਨੂੰ ਸਾਰਿਸ ਕੇ ਮਾਛੀ ਵਾਲਾ ਚਰਨ ਕਮਲ ਸਾਰੀ ਕਿਉਂਕਿ ਉਥੇ ਜਦੋਂ ਦਾਤਾ ਬੈਠਾ ਸੀ ਉਹਦੇ ਚਰਨਾ ਵਿੱਚ ਛਾਲੇ ਸਨ ਕੰਡੇ ਸਨ ਲਉ ਸੀ ਪਰ ਦੁਸ਼ਮਨ ਦਾ ਖਿਆਨ ਆ ਵੀ ਘਰ ਛਿੜਾ ਦਿੱਤਾ ਪਰ ਜਿੱਥੇ ਕੰਡੇ ਨਾਲ ਖੂਨ ਨਾਲ ਛਾਲਿਆਂ ਨਾਲ ਭਿੱਜੇ ਚਰਨ ਪੈ ਗਏ ਸਿੱਖਾਂ ਦੇ ਚਰਨ ਕਮਲ ਬਣਾ ਕੇ ਮੱਥਾ ਟੇਕਿਆ ਗੁਰੂ ਦਾ ਚਰਨ ਕਮਲ ਸਾਰੀ ਉਥੇ ਕਬੀਰੀ ਸੋਚੀਦਾ ਵੀ ਕੋਈ ਪੁੱਤਰ ਕੋਈ ਨਹੀਂ ਪਿਆਰੇ ਤਿੰਨ ਥੀਦ ਹੋ ਗਿਆ ਦੋ ਆ ਰਹੇ ਨੇ ਜੀ ਪਰ ਚਿਤ ਚਿਰਨੀ ਬਖਸ਼ਿਸ਼ ਕਿੰਨਾਂ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼ ਬਰਦਾਸਾ ਕੋਈ ਨਹੀਂ ਸਭੋਂ ਪਜੇ ਆਸਰ ਚੁੱਕਾ ਸਭਸਰਾਓ ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼ ਕੋਈ ਸੰਗਾਸਨ ਨਹੀਂ ਕੋਈ ਚੋਰ ਨਹੀਂ ਕੋਈ ਸ਼ਾਤਰ ਨਹੀਂ ਕੋਈ ਗੜਬਈ ਨਹੀਂ ਕੋਈ ਸੇਵਾਦਾਰ ਨਹੀਂ ਕੋਈ ਮੰਝਾਂ ਨਹੀਂ ਕੋਈ ਗਲੀਚਾ ਨਹੀਂ ਪਿੰਡ ਦਾ ਸਰਾਨਾ ਪਰ ਬਾਬਾ ਜੀ ਸਤਗੁਰੂ